ਹਾਂਜੀ ਬੱਚਿਓ, ਅੱਜ ਮਿਸ਼ਨ ਸਮਰੱਥ ਦੇ ਤਹਿਤ ਅੱਜ ਅਸੀਂ ਕਿਹੜੀ ਐਕਟੀਵਿਟੀ ਕਰਨੀ ਹੈ? ਆਵਾਜ਼ਾਂ। ਯੈਸ, ਆਵਾਜ਼ਾਂ ਦੀਆਂ ਖੇਡਾਂ ਭਾਗ ਦੋ ਕਰਨਾ ਸੀ ਅੱਜ। ਇਹਦੇ ਵਿੱਚ ਤੁਸੀਂ ਕੀ ਕਰਨਾ ਆ, ਜਿਵੇਂ ਤੁਸੀਂ ਬੋਰਡ ਤੇ ਦੇਖ ਸਕਦੇ ਹੋ ਕਿ ਪਹਿਲੀ ਇੱਕ ਉਦਾਹਰਨ ਤੁਹਾਡੇ ਲਈ ਹੈ, ਚਾਬੀ ਸ਼ਬਦ ਲਿਖਿਆ ਹੋਇਆ। ਲਿਖਿਆ ਹੋਇਆ ਕਿਹੜਾ ਸ਼ਬਦ? ਚਾਬੀ। ਯੈਸ, ਵੈਰੀ ਗੁੱਡ, ਚਾਬੀ ਸ਼ਬਦ ਹੈ। ਅਗਰ ਅਸੀਂ ਇਹਨਾਂ ਦੇ ਅੱਖਰਾਂ ਦਾ ਹੇਰ ਫੇਰ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਕੋਲ ਬੀ, ਬੱਬੇ ਬਿਹਾਰੀ ਬੀ ਅੱਖਰ ਹੈ, ਠੀਕ ਹੈ, ਅਸੀਂ ਇਹਨੂੰ ਪਹਿਲਾਂ ਲਿਖਣਾ ਆ ਤੇ ਜਿਹੜਾ ਅਗਲਾ ਅੱਖਰ ਹੈ ਉਹਨੂੰ ਅਸੀਂ ਬਾਅਦ ਵਿੱਚ ਲਿਖੀਏ, ਤਾਂ ਕੀ ਸਾਡੇ ਕੋਲ ਸਾਰਥਕ ਸ਼ਬਦ ਬਣਦਾ ਆ? ਇਸ ਸ਼ਬਦ ਨੂੰ ਜਦੋਂ ਅਸੀਂ ਬਣਾਉਂਦੇ ਆ, ਚਾਬੀ ਦਾ ਬਣ ਗਿਆ ਬੀਚਾ। ਇਹਦਾ ਕੋਈ ਅਰਥ ਹੈ? ਨਹੀਂ। ਇਹਦਾ ਮਤਲਬ ਇਹ ਸਾਡੇ ਕੋਲ ਨਿਰਾਰਥਕ ਸ਼ਬਦ ਬਣਿਆ, ਠੀਕ ਹੈ, ਇਹਦਾ ਕੋਈ ਅਰਥ ਨਹੀਂ ਆ। ਇਸੇ ਤਰ੍ਹਾਂ ਹੀ ਅਸੀਂ ਹੋਰ ਬਾਕੀ ਜਿਹੜੇ ਸ਼ਬਦ ਹੈ ਉਹਨਾਂ ਨੂੰ ਸਾਰਥਕ ਰੂਪ ਵਿੱਚ, ਜਿਹਨਾਂ ਸ਼ਬਦਾਂ ਦਾ ਮੀਨਿੰਗ ਹੋਵੇ, ਉਹ ਬਣਾਉਣੇ ਆ। ਸੋ ਨੈਕਸਟ ਸਾਡੇ ਕੋਲ ਸ਼ਬਦ ਹੈ ਪਹਿਲੇ ਨੰਬਰ ਤੇ ਵਾਰੀ। ਇਸ ਸ਼ਬਦ ਨੂੰ ਕੌਣ ਕਰੇਗਾ ਸੋਲਵ? ਹਾਂਜੀ ਗੁਰਜੋਤ, ਆ ਜਾਓ ਪੁੱਤਰ। ਵਾਰੀ ਸ਼ਬਦ ਹੈ। ਵਾਰੀ ਦਾ ਅਗਰ ਅਸੀਂ ਹੇਰ ਫੇਰ ਕਰਦੇ ਹਾਂ ਅੱਖਰਾਂ ਦਾ, ਤੇ ਕੀ ਸ਼ਬਦ ਬਣਦਾ? ਬੋਲ ਕੇ ਦੇਖੋ ਜਰਾ।
ਰੀਵਾ।
ਰੀਵਾ। ਰੀਵਾ ਸ਼ਬਦ ਸਾਰਥਕ ਹੈ? ਨਹੀਂ, ਕਿਉਂਕਿ ਇਹਦਾ ਕੋਈ ਅਰਥ ਨਹੀਂ ਆ, ਠੀਕ ਹੈ। ਰੀਵਾ ਨਾਮ ਤਾਂ ਕਈ ਵਾਰ ਆਪਾਂ ਸੁਣਿਆ, ਬੱਚੇ ਦਾ ਨਾਮ ਕਈ ਵਾਰ ਰੀਵਾ ਰੱਖ ਦਿੰਦੇ ਆ, ਪਰ ਸ਼ਬਦ ਸਾਰਥਕ ਨਹੀਂ ਹੈ। ਸੋ ਨੈਕਸਟ ਸਾਡੇ ਕੋਲ ਸ਼ਬਦ ਆ ਗਿਆ ਦੀਦੀ। ਹਾਂਜੀ ਗਗਨ, ਅਗਰ ਅਸੀਂ ਇਹਦੇ ਹੇਰ ਫੇਰ ਕਰਦੇ ਆ ਤੇ ਕੀ ਬਣਦਾ? ਦੇਖੋ ਜਰਾ ਬਣਾ ਕੇ। ਆਜੋ ਪੁੱਤਰ। ਅੱਖਰਾਂ ਦੇ ਹੇਰ ਫੇਰ ਦੇ ਨਾਲ ਇਹ ਕੀ ਬਣੇਗਾ? ਪਿਛਲਾ ਅੱਖਰ ਅੱਗੇ ਲੈ ਆਣਾ, ਬੋਲ ਕੇ ਦੇਖਣਾ ਵੀ ਕੀ ਬਣਦਾ। ਆਵਾਜ਼ਾਂ ਦੀਆਂ ਖੇਡਾਂ, ਤੁਸੀਂ ਆਵਾਜ਼ ਜਿਹੜੀ ਹੈ ਮੂੰਹ ਚੋਂ ਕੱਢ ਕੇ ਦੇਖਣੀ ਆ ਵੀ ਕੀ ਬਣਿਆ ਇਹ। ਪੁੱਤ, ਦੱਦੇ ਦਾਦੀ ਨਹੀਂ ਬਣੇਗਾ। ਹੋਰ ਕੋਈ ਬੱਚਾ? ਹੋਰ ਕੋਈ? ਹਾਂਜੀ, ਆ ਜਾਓ ਮਨਪ੍ਰੀਤ। ਹਾਂਜੀ, ਸੈਕਿੰਡ ਨੰਬਰ ਦਾ ਕੀ ਬਣੇਗਾ? ਉਹ ਬੱਚੇ ਨੇ ਦਾਦੀ ਬਣਾਇਆ ਨਾ, ਦਾਦੀ ਨਹੀਂ ਬਣਨਾ ਸੀ ਇਹਦਾ। ਕੀ ਬਣੇਗਾ ਇਹਦਾ? ਅਸੀਂ ਮਾਤਰਾ, ਅੱਖਰ, ਸ਼ਬਦ ਚ ਅੱਖਰ ਨਹੀਂ, ਉਹ ਤਾਂ ਦਾਦਾ ਕਿੱਦਾਂ ਬਣ ਗਿਆ? ਅਸੀਂ ਮਾਤਰਾ ਵੀ ਉਹੀ ਲੈ ਕੇ ਚੱਲਣੀ ਆ, ਮਾਤਰਾ ਵੀ ਅਸੀਂ ਉਹੀ ਲੈ ਕੇ। ਹਾਂਜੀ ਦਿਸ਼ਾ।
Very good, very good. ਦੀਦੀ ਸ਼ਬਦ ਹੈ, ਸਿਰਫ ਅੱਖਰਾਂ ਦਾ ਹੇਰ ਫੇਰ, ਅੱਖਰਾਂ ਦੇ ਨਾਲ ਜਿਹੜੀ ਮਾਤਰਾ ਉਹਦਾ ਹੇਰ ਫੇਰ ਕਰਨਾ, ਉਹਨੂੰ ਪਿਛਲੇ ਅੱਖਰ ਨੂੰ ਮਾਤਰਾ ਦੇ ਨਾਲ ਅੱਗੇ ਲੈ ਆਉਣਾ ਤੇ ਜਿਹੜਾ ਅਗਲਾ ਅੱਖਰ ਹੈ, ਅਗਰ ਕੋਈ ਮਾਤਰਾ ਹੈਗੀ ਤਾਂ ਉਹਨੂੰ ਅਸੀਂ ਪਿੱਛੇ ਲੈ ਆਉਣਾ ਹੈ। ਰੱਖਣਾ ਅਸੀਂ ਸੇਮ ਹੀ ਆ, ਅਸੀਂ ਦੇਖਣਾ ਵੀ ਉਹਦਾ ਕੋਈ ਫਰਕ, ਉਹਦੇ ਨਾਲ ਕੋਈ ਸ਼ਬਦ ਬਣਿਆ। ਦੀਦੀ ਦਾ ਦੀਦੀ ਹੀ ਰਹਿ ਗਿਆ। ਠੀਕ ਹੈ। ਨੈਕਸਟ ਹੈ ਜ਼ਰਾ। ਹਾਂਜੀ ਅਮਨ, ਜ਼ਰਾ ਸ਼ਬਦ ਹੈ, ਜ਼ਰਾ ਦਾ ਕੀ ਬਣੇਗਾ? ਕੀ ਬਣ ਗਿਆ? ਰਾਜ਼। ਇਹਦਾ ਅਰਥ ਹੁੰਦਾ ਹੈ ਨਾ, ਇਹਦਾ ਮਤਲਬ ਇਹ ਸਾਰਥਿਕ ਸ਼ਬਦ ਆ ਸਾਡੇ ਕੋਲ। ਵੈਰੀ ਗੁੱਡ ਪੁੱਤਰ। ਨੈਕਸਟ ਹੈ ਅੱਖਰ ਲੱਲੇ ਆਦਕ ਗੱਗਾ, ਲੱਗ। ਇਹਦਾ ਕੀ ਬਣੂਗਾ? ਹਾਂਜੀ ਦਿਲਜੋਤ ਸਿੰਘ, ਆ ਜਾਓ ਪੁੱਤਰ। ਲੱਗ ਸ਼ਬਦ ਦਾ ਕੀ ਬਣੇਗਾ? ਕੀ ਬਣਿਆ? ਗੱਲ ਸ਼ਬਦ ਬਣਿਆ, ਪਰ ਇਹ ਲੱਲੇ ਦੇ ਉੱਤੇ ਅੱਧਕ ਆ ਰਿਹਾ, ਇਹ ਸਾਡੇ ਕੋਲ ਨਿਰਾਰਥਕ ਸ਼ਬਦ ਬਣ ਗਿਆ। ਠੀਕ ਹੈ। ਅਸੀਂ ਪ੍ਰੈਕਟਿਸ ਕਰਨੀ ਹੈ ਬੋਲ ਕੇ ਦੇਖਣ ਦੀ, ਆਵਾਜ਼ਾਂ ਦੀਆਂ ਖੇਡਾਂ ਦੀ ਪ੍ਰੈਕਟਿਸ ਕਰਨੀ ਹੈ ਕਿ ਜਿਹੜੇ ਅੱਖਰ ਸਾਡੇ ਕੋਲ ਹੈ, ਅਗਰ ਅਸੀਂ ਉਹਨਾਂ ਦਾ ਹੇਰ ਫੇਰ ਕਰਦੇ ਹਾਂ ਕਿ ਸਾਡੇ ਕੋਲ ਨਵੇਂ ਸ਼ਬਦ, ਸਾਰਥਕ ਸ਼ਬਦ ਬਣਦੇ ਆ। ਠੀਕ ਹੈ, ਵੈਰੀ ਗੁੱਡ। ਨੈਕਸਟ ਹੈ, ਹਾਂਜੀ ਹਨੀ ਸਿੰਘ, ਤੁਸੀਂ ਆ ਜਾਓ ਪੁੱਤਰ। ਸ਼ਬਦ ਬੋਲੋ ਪਹਿਲਾਂ, ਕੀ ਹੈਗਾ? ਸੱਸਾ ਨੰਨਾ ਸਨ। ਸਨ ਦਾ ਕੀ ਬਣੇਗਾ? ਨਸ। ਨ ਨਸ, ਨੰਨਾ ਸੱਸਾ ਨਸ। ਠੀਕ ਹੈ। ਨਸ, ਆਪਾਂ ਨਸ ਦਾ ਮਤਲਬ ਕੀ ਹੋ ਸਕਦਾ ਹੈ? ਜਿਹੜੀਆਂ ਸਾਡੀਆਂ ਨਾੜੀਆਂ, ਨਸ। ਠੀਕ ਹੈ। ਆਪਾਂ ਨਸ ਨਹੀਂ ਕਹਿ ਸਕਦੇ ਕਿਉਂਕਿ ਨੰਨੇ ਦੇ ਉੱਤੇ ਅੱਧਕ ਨਹੀਂ ਹੈ, ਦੌੜਨਾ ਨਹੀਂ ਆਏਗਾ ਨਸ। ਠੀਕ ਹੈ, ਅੱਧਕ ਨਹੀਂ ਹੈ, ਇਹ ਨਸ ਹੈ। ਨਸ ਸ਼ਬਦ ਜਿਵੇਂ ਕਿ ਸਾਡੀਆਂ ਨਾੜੀਆਂ। ਠੀਕ ਹੈ, ਵੈਰੀ ਗੁੱਡ। ਨੈਕਸਟ ਸ਼ਬਦ ਹੈ ਰੀਤ। ਹਾਂਜੀ ਨਵਪ੍ਰੀਤ, ਤੁਸੀਂ ਚਲੋ ਪੁੱਤਰ। ਰੀਤ ਸ਼ਬਦ ਹੈ, ਅਗਰ ਅਸੀਂ ਇਹਨਾਂ ਅੱਖਰਾਂ ਦਾ ਵਿਦ ਮਾਤਰਾ ਇਹਦਾ ਹੇਰ ਫੇਰ ਕਰਦੇ ਆ ਤਾਂ ਕੀ ਬਣੇਗਾ? ਕੀ ਬਣ ਗਿਆ? ਤਰੀ ਦਾ ਮੀਨਿੰਗ ਹੁੰਦਾ ਆ, ਇਹਦਾ ਮਤਲਬ ਇਹ ਕਿਹੜਾ ਸ਼ਬਦ ਹੈ? ਸਾਰਥਕ। ਕਿਹੜਾ ਸ਼ਬਦ ਹੋ ਗਿਆ? ਹਾਂਜੀ, ਜਿਹਨਾਂ ਸ਼ਬਦਾਂ ਦਾ ਮੀਨਿੰਗ ਨਹੀਂ ਬਣਦਾ ਉਹ ਕਿਹੜੇ ਹੁੰਦੇ ਆ? ਨਿਰਾਰਥਕ। ਵੈਰੀ ਗੁੱਡ। ਕਿਹੜੇ ਸ਼ਬਦ ਹੁੰਦੇ ਆ? ਠੀਕ ਹੈ, ਤੁਸੀਂ ਇਹੋ ਜਿਹੇ ਹੋਰ ਸ਼ਬਦ ਆਪਣੀ ਕਾਪੀ ਤੇ ਪ੍ਰੈਕਟਿਸ ਕਰੋ ਹੁਣ। ਓਕੇ।